ਹਾਂ ਵੀ ਮਿੱਤਰੋ, ਇੱਕ ਹੋਰ ਵੀਡੀਓ 'ਚ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਮੋਰਨੀ। ਮੋਰਨੀ ਤਾਂ ਤੁਸੀਂ ਸਾਰੇ ਗਏ ਹੋਣੇ ਆ, ਰਸਤੇ 'ਚ ਪੈਂਦਾ sirmor killa। ਇਹ ਹੈ ਧਰੋਹਰ ਕਿਲ੍ਹਾ ਜੋ ਪੰਚਕੂਲਾ 'ਚ ਮੋਰਨੀ ਸਾਈਡ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੋਇਆ ਅਤੇ ਇਹ ਇੱਕ ਸ਼ਿਕਾਰਗਾਹ ਹੈ। ਤਾਂ ਇਹ ਮੈਂ ਤੁਹਾਨੂੰ ਦੱਸਿਆ ਕਿ ਸ਼ਿਕਾਰਗਾਹ, ਉਸ ਟਾਈਮ ਇਹ ਬੁਰਜ ਹੋਣਾ, ਉੱਪਰ ਸੈਨਿਕ ਖੜ੍ਹੇ ਹੋਣੇ ਆ ਹੈ ਨਾ, ਜਿੱਦਾਂ ਲੱਗਦਾ, ਬਟ ਬਾਅਦ ਵਿੱਚ ਇਹਨੂੰ ਮੋਡੀਫਾਈ ਕਰਕੇ ਤਾਂ ਐਡਾ ਜੰਗਲ ਦਾ ਰੂਪ ਦੇ ਦਿੱਤਾ ਗਿਆ। ਪੂਰੇ ਸਟੈਚੂ ਬਣੇ ਹੋਏ ਆ। ਅਗਰ ਤੁਸੀਂ ਰਾਤ ਨੂੰ ਦੇਖ ਲਓ ਨਾ ਤਾਂ ਤੁਹਾਡੀ ਰੂਹ ਹੀ ਕੰਬ ਜੇ, ਇੱਦਾਂ ਦਾ ਹੈ। ਬਟ ਅਸੀਂ ਦਿਨੇ ਗਏ ਸੀ। ਇਹ ਵਿਊ ਦੇਖਿਓ ਸਾਰਾ, ਚੈੱਕ ਕਰਿਓ। ਤਾਂ ਇੱਥੇ ਇਹਨਾਂ ਨੇ ਇੱਕ ਸ਼ੇਰ ਦਾ ਸਟੈਚੂ ਵੀ ਬਣਾਇਆ ਹੋਇਆ ਇਹਦੇ ਵਿੱਚ ਪੂਰਾ, ਜਿਹਦੇ ਵਿੱਚ ਤੁਸੀਂ ਫੋਟੋ ਕਰਵਾ ਸਕਦੇ ਹੋ, ਹੈ ਨਾ। ਇਹ ਵੀ ਇਹਨਾਂ ਨੇ ਇੱਕ ਨਾ ਇਹ ਵੀ ਗੁੰਬਦ ਆ ਮੈਨੂੰ ਲੱਗਦਾ, ਉੱਪਰ ਸੈਨਿਕ ਖੜ੍ਹੇ ਹੋਣੇ ਆ ਨਾ। ਇਹ ਤਾਂ ਆਹ ਦੇਖੋ, ਇਹਨਾਂ ਨੇ ਪੂਰਾ ਲਟਕਾਇਆ, ਪੂਰਾ ਜੰਗਲੀ ਭੂਤੀਆ ਬਣਾਇਆ ਹੋਇਆ, ਇਹਦੇ ਵਿੱਚ ਮੁੰਡੀਆਂ ਲਟਕਾਈਆਂ ਹੋਈਆਂ ਹੈ ਨਾ, ਸਟੈਚੂ ਛੋਟੇ ਛੋਟੇ ਬਣਾਏ ਹੋਏ ਆ। ਇਹ ਸਾਰਾ ਕੁਝ ਦੇਖਣ ਵਾਲਾ ਹੈ। ਤੁਸੀਂ ਜਦੋਂ ਜਾਓਗੇ ਨਾ ਮੋਰਨਿੰਗ ਜਾਣ ਤਾਂ ਲੈਫਟ ਸਾਈਡ ਪੜੇਗਾ, ਲੈਫਟ ਸਾਈਡ ਹੈਗਾ, ਕੋਲੇ ਥਾਣਾ, ਤਾਂ ਉੱਪਰ ਪਹਾੜੀ ਚੜ੍ਹੋਗੇ ਤਾਂ ਉੱਪਰ ਇਹ ਬਣਿਆ ਹੋਇਆ ਪੂਰਾ ਕਿਲ੍ਹਾ। ਤਾਂ ਇਹ ਇੱਕ ਹੋਰ ਗੁੰਬਦ 'ਚ ਆਪਾਂ ਆਏ ਹਾਂ। ਇਹਦੇ ਚਾਰ ਪੰਜ ਗੁੰਬਦ ਬਣੇ ਹੋਏ ਆ ਹੈ ਨਾ, ਉਸ ਟਾਈਮ ਦੇ ਬਣੇ ਹੋਏ ਆ, ਬਟ ਬਾਅਦ 'ਚ ਇਹਨਾਂ ਨੂੰ ਮੋਡੀਫਾਈ ਕੀਤਾ ਗਿਆ। ਹਿਰਨ ਦੀ ਸਟੈਚੂ ਬਣਾਇਆ ਗਿਆ ਵਿੱਚ, ਥੱਲੇ ਰਾਣੀ ਦਾ ਲਾ ਲਓ, ਇਹਦੇ ਵਿੱਚ ਜੰਗਲੀ ਜਾਨਵਰ ਛੋਟੇ ਛੋਟੇ ਕਿਰਲੀਆਂ ਅਤੇ ਸ਼ੇਰ ਵਗੈਰਾ ਉਹ ਸਾਰੇ ਬਣੇ ਹੋਏ ਇਹਦੇ ਵਿੱਚ। ਇਸ ਗੁੰਬਦ ਵਿੱਚ ਤੁਸੀਂ ਜਾ ਕੇ ਦੇਖਿਓ, ਬਹੁਤ ਜ਼ਿਆਦਾ ਉੱਦਾਂ ਦਾ ਬਣਿਆ ਹੋਇਆ, ਸ਼ਿਕਾਰਗਾਹ ਸੀ ਉਸ ਟਾਈਮ ਦੀ ਰਾਜੇ sirmor ਦੀ। ਚਲੋ ਹੁਣ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ।
ਤਾਂ ਆ ਜਾਓ, ਇਸ ਗੁੰਬਦ ਦੇਖਿਓ, ਉੱਪਰ ਚੀਤਾ ਬਣਿਆ ਹੋਇਆ। ਇਹ ਮੇਨ ਗੁੰਬਦ ਸੀ, ਕਿਉਂਕਿ ਮੇਨ ਹਾਈਵੇ ਵਾਲੇ ਪਾਸੇ ਨਾ ਇਹ ਪੈਂਦਾ। ਤਾਂ ਇਹਦੇ ਅੰਦਰ ਆ ਦੇਖਿਓ, ਆ ਬਾਅਦ ਚ ਬਣਿਆ ਹੋਇਆ ਸਾਰਾ ਅੰਦਰ, ਆਪਣਾ ਬੈਨਰ ਪੋਸਟਰ ਵਗੈਰਾ ਲੱਗੇ ਹੋਏ ਆ। ਇਹ ਦੇਖਿਓ, ਉਹ ਸਾਹਮਣੇ ਸੈਨਿਕ ਵਗੈਰਾ ਦੀਆਂ ਫੋਟੋਆਂ, ਉੱਪਰ ਚੀਤਾ ਮਾਰ ਕੇ ਲਟਕਾਇਆ ਹੋਇਆ ਇਹਨਾਂ ਨੇ, ਸਟੈਚੂ ਬਣਾਏ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਜਾਨਵਰਾਂ ਦੇ। ਡਾਇਨ ਉਹ ਬੈਠੀ ਡਾਇਨ, ਛੋਟੇ ਬੱਚੇ ਤਾਂ ਡਰ ਹੀ ਜਾਣਗੇ ਦੇਖ ਕੇ। ਉਹ ਉੱਪਰ ਦੇਖੋ, ਇਹ ਗੁੰਬਦ ਬਹੁਤ ਵੱਡਾ ਸੀ, ਉੱਪਰ ਸੀ ਸਭ ਤੋਂ ਸਿਖਰ ਵਾਲਾ, ਤਾਂ ਕਰਕੇ ਇਹ ਰੋਡ ਸਾਈਡ ਆ, ਹਨਾ। ਤਾਂ ਰਾਜਾ sirmor ਸੀ ਇੱਥੋਂ ਦਾ, ਜਿਹਨੇ ਇਹ ਕਿਲ੍ਹਾ ਬਣਵਾਇਆ ਸੀ। ਉਸ ਤੋਂ ਬਾਅਦ ਪੰਚਕੂਲਾ ਹਰਿਆਣਾ ਗੌਰਮੈਂਟ ਨੇ ਇਹਨਾਂ ਨੂੰ ਮੋਡੀਫਾਈ ਵਗੈਰਾ ਕੀਤਾ ਔਰ ਬਾਅਦ 'ਚ ਬਣਵਾਇਆ ਨਾ। ਇਹ ਪੂਰਾ ਤੁਸੀਂ ਦੇਖ ਲਿਆ। ਹੁਣ ਮੈਂ ਵਿੱਚ ਥੋੜ੍ਹੀ ਹਿਸਟਰੀ ਐਡ ਕਰ ਦਿੰਦਾ। ਫੋਟੋ ਕਲਿੱਕ ਕੀਤੀ ਆ ਮੈਂ ਕਰੋਮ ਤੋਂ, ਇਹ ਦੇਖ ਲਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਿਸਟਰੀ ਦੇ ਰਿਲੇਟਡ ਵਲੋਗ।